ਹਾਂਜੀ ਦੋਸਤੋ ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਪੰਜਾਬ ਦੇ ਮिलाਸਮਾਂ ਦੀਆਂ ਮੰਗਾਂ ਨੂੰ ਲਮਕਾਉਣ ਦੇ ਵਿੱਚ ਅਫਸਰ ਸ਼ਾਇਦ ਦਾ ਵੱਡਾ ਰੋਲ ਹੁੰਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਤੋਂ ਤਕਰੀਬਨ 1 ਸਾਲ ਪਹਿਲਾਂ ਮੁਲਾਜ਼ਮਾਂ ਦੀਆਂ ਮੰਗਾਂ ਦੇ ਨਪਟਾਰਾ ਕਰਨ ਦੇ ਲਈ ਇੱਕ ਤਾਲਮੇਲ ਕਮੇਟੀ ਬਣਾਈ ਸੀ ਪਰ ਹਰਾਨੀ ਜਾਣਕ ਜਾਣਕਾਰੀ ਮਿਲੀ ਹੈ ਕਿ ਇਹ ਕਮੇਟੀ ਪਤਾ ਨਹੀਂ ਕਿੱਥੋਂ ਗੁੰਮ ਹੋ ਗਈ ਕਿਉਂਕਿ ਇਸ ਕਮੇਟੀ ਦੇ ਵੱਲੋਂ ਅਜ ਤੱਕ ਇੱਕ ਵੀ ਕਮੀਟਿੰਗ ਨਾ ਆਪਣੇ ਪੱਧਰ ਤੇ ਕੀਤੀ ਹੈ ਨਾ ਹੀ ਮੁਲਾਜ਼ਮ ਜਥੇ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਹਰਾਨੀ ਇਸ ਗੱਲ ਦੀ ਵੀ ਹੈ ਕਿ ਖੁਦ ਮੁੱਖ ਮੰਤਰੀ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਸ ਕਮੇਟੀ ਦੇ ਅਧਿਕਾਰੀਆਂ ਦਾ ਜਿਹੜਾ ਵਤੀਰਾ ਵੀ ਉਹਨਾਂ ਨੇ ਮੁੱਖ ਮੰਤਰੀ ਦੇ ਹੁਕਮਾਂ ਦੇ ਮੁਤਾਬਕ ਸਬੰਧਿਤ ਮੁਲਾਜ਼ਮ ਜਥੇਬੰਦੀ ਨਾਲ ਮੀਟਿੰਗ ਕਰਕੇ ਮਸਲੇ ਹੱਲ ਕਰਨ ਦਾ ਪੂਰਾ ਭਰੋਸਾ ਦਿੱਤਾ ਸੀ ਪੰਜਾਬ ਸਟੇਟ ਮਿਸਟਰੀਅਸ ਸਰਵਿਸ ਯੂਨੀਅਨ ਦੀ 1 ਜੁਲਾਈ 2024 ਨੂੰ ਫਗਵਾੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਨਾਲ ਮੀਟਿੰਗ ਹੋਈ ਸੀ ਉਦੋਂ ਜਲੰਧਰ ਜਿਮਨੀ ਚੋਣ ਚਾਰੀ ਸੀ ਉਸੇ ਦੌਰਾਨ ਮੁੱਖ ਮੰਤਰੀ ਦੇ ਵੱਲੋਂ ਜਥੇਬੰਦੀਆਂ ਨਾਲ ਮੀਟਿੰਗ ਕਰਨ ਕੇ ਚੋਣਾਂ ਤੋਂ ਬਾਅਦ ਸਾਰੀਆਂ ਮੰਗਾਂ ਦੇ ਮਸਲੇ ਹੱਲ ਕੀਤੇ ਜਾਣ ਨਾਲ ਹੀ ਇਹ ਗੱਲ ਕਹੀ ਵੀ ਕਿਉਂਕਿ ਇਹ ਜਿਹੜੇ ਮਲਾਜ਼ਮ ਯੂਨੀਅਨਸ ਮਿਸਟ ਜਿਹੜੇ ਮਿਸਟਰੀਅਸ ਸਰਵਿਸ ਯੂਨੀਅਨ ਦੇ ਨਾਲ ਉਹਨਾਂ ਨੇ ਕਿਹਾ ਕਿ ਡੀਸੀ ਦਫ਼ਤਰਾਂ ਦੇ ਮਲਾਜ਼ਮਾਂ ਦੀ ਜਿਹੜੀ ਯੂਨੀਅਨ ਹੈ ਇਹਨਾਂ ਦੇ ਕੁਝ ਮਸਲੇ ਮੁੱਦੇ ਵੱਖਰੇ ਹੁੰਦੇ ਨੇ ਇਸ ਦੇ ਲਈ ਇਹਨਾਂ ਦੇ ਲਈ ਇੱਕ ਵਿਸ਼ੇਸ਼ ਤਾਲਮੇਲ ਕਮੇਟੀ ਬਣਾਈ ਜਾਵੇਗੀ ਜਿਹੜੀ ਇਹ ਮਸਲੇ ਹੱਲ ਕਰੇਗੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੁਕਮਾਂ ਤੋਂ ਬਾਅਦ ਬਕਾਇਦਾ ਉਸ ਵੇਲੇ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦੇ ਵੱਲੋਂ ਆਪਣੇ ਪੱਤਰ ਦੇ ਵਿੱਚ ਲਿਖ ਕੇ ਕਮੇਟੀ ਦਾ ਗਠਨ ਵੀ ਕੀਤਾ ਗਿਆ ਉਹ ਕਮੇਟੀ ਕੀ ਸੀ ਮੁੱਖ ਮੰਤਰੀ ਸਕੱਤਰ ਜਿਹੜੇ ਨੇ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਉਸ ਕਮੇਟੀ ਦੀ ਕੀ ਬੰਨਤ ਜਿਹੜੀ ਹੈ ਬੰਤਰ ਬਣਾਈ ਸੀ ਤੁਹਾਨੂੰ ਉਹ ਪੜ੍ਹ ਕੇ ਸੁਣਾ ਦਿੰਨੇ ਆ ਸੋ ਦੋਸਤੋ ਇਹ ਕਮੇਟੀ ਪੰਜਾਬ ਸਰਕਾਰ ਆਪ ਰਾਜ ਪਵੰਦੀ ਵਿਭਾਗ ਦੇ ਵੱਲੋਂ ਨੋਟੀਫਾਈ ਕੀਤੀ ਗਈ ਸੀ ਇਸ ਜਿਹੜੀ ਹੈ ਤਾਲਮਿਲ ਕਮੇਟੀ ਬਣਾਈ ਸੀ ਉਹਦੇ ਵਿੱਚ ਲਿਖਿਆ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਆਦੇਸ਼ਾਂ ਦੇ ਸੰਮੁਖ ਪੰਜਾਬ ਸਟੇਟ ਮਸਟਰੀਅਸ ਸਰਵਿਸ ਯੂਨੀਅਨ ਅਤੇ ਡੀਸੀ ਦਫਤਰ EMPLOYEES ਯੂਨੀਅਨ ਪੰਜਾਬ ਜਥੇਬੰਦੀਆਂ ਦੇ ਮਸਲਿਆਂ ਦਾ ਜੋਗ ਹੈ ਲੱਭਣ ਦੇ ਲਈ ਹੇਠ ਲਿਖੇ ਅਨੁਸਾਰ ਸਾਲ ਮਿਲ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਲਿਖਿਆ ਵੀ ਇਸ ਕਮੇਟੀ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮਾਲ ਤੇ ਪੁਨਰਵਾਸ ਮੰਤਰੀ ਇਸੇ ਤਰ੍ਹਾਂ ਪ੍ਰਵਾਸੀ ਭਾਰਤੀ ਮਾਮਲੇ ਮੰਤਰੀ ਵਿਸ਼ੇਸ਼ ਮੁਖ ਸਕੱਤਰ ਮੁੱਖ ਮੰਤਰੀ ਜਿਹੜੇ ਨੇ ਕਿ ਨੇ ਵਿਸ਼ੇਸ਼ ਮੁਖ ਸਕੱਤਰ ਨੂੰ ਵੀ ਇਸ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਇੰਨੀ ਹਮਾਇਤ ਇਸ ਕਮੇਟੀ ਨੂੰ ਦਿੱਤੀ ਗਈ ਸੀ ਕਿ ਇਸ ਕਮੇਟੀ ਦੇ ਵਿੱਚ ਮੁਖ ਸਕੱਤਰ ਨੂੰ ਵੀ ਸ਼ਾਮਿਲ ਕੀਤਾ ਗਿਆ ਐਡਵੋਕੇਟ ਜਨਰਲ ਨੂੰ ਜਿਹੜਾ ਹੈ ਕਿ ਸ਼ਾਮਿਲ ਕੀਤਾ ਗਿਆ ਵਿਸ਼ੇਸ਼ ਮੁਖੀ ਸਕੱਤਰ ਮਾਲ ਤੇ ਪੁਨਰਵਾਸ ਵਿਭਾਗ ਨੂੰ ਵੀ ਇਸ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਪ੍ਰਮੁੱਖ ਸਕੱਤਰ ਵਿੱਤ ਵਿਭਾਗ ਨੂੰ ਵਿੱਚ ਸ਼ਾਮਿਲ ਕੀਤਾ ਸਕੱਤਰ ਪਰਸੋਨਲ ਵਿਭਾਗ ਨੂੰ ਵੀ ਜਿਹੜਾ ਇਸ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ ਨਾਲ ਹੀ ਇਹ ਗੱਲ ਕਹੀ ਗਈ ਸੀ ਕਿ ਤਾਲਮੇਲ ਕਮੇਟੀ ਦੇ ਲਈ ਜਿਹੜੀ ਹੈ ਨੋਡਲ ਵਿਭਾਗ ਵਿੱਤ ਵਿਭਾਗ ਹੋਵੇਗਾ ਬਕਾਇਦਾ ਇਹਦਾ ਉਪਕ੍ਰਿਤ ਦਾ ਜਿਹੜਾ ਇੱਕ ਉਤਰਾ ਪ੍ਰਮੁੱਖ ਵਿੱਤ ਵਿਭਾਗ ਨੂੰ ਅਗਲੇਰੀ ਕਾਰਵਾਈ ਜਿਹੜੀ ਕਿ ਹਿਤ ਭੇਜੇ ਦੇ ਹੋਏ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇਸ ਕਮੇਟ ਇਸ ਤਾਲਮੇਲ ਕਮੇਟੀ ਦੀ ਮੀਟਿੰਗ ਕਰਵਾਉਣ ਦਾ ਜਿਹੜਾ ਅਜੰਡਾ ਅਤੇ ਕਾਰਵਾਈ ਜਾਰੀ ਕਰਨ ਸੰਬੰਧੀ ਕਾਰਵਾਈ ਬਤੌਰ ਨੋਡਲ ਵਿਭਾਗ ਕਰਨਗੇ ਬਹੁਤ ਸਪਸ਼ਟ ਪੱਤਰ ਦੇ ਵਿੱਚ ਇਹ ਜਾਰੀ ਕੀਤਾ ਗਿਆ ਸੀ ਜਿਹੜੀ ਤਾਲਮਿਲ ਕਮੇਟੀ ਬਣਾਈ ਹੈ ਇਸ ਦੀ ਬਕਾਇਦਾ ਮੁੱਖ ਸਕੱਤਰ ਦੇ ਵੱਲੋਂ ਜਿਹੜੀ ਹੈ ਕਾਪੀ ਆ ਉਹ ਪ੍ਰਧਾਨ ਪੰਜਾਬ ਸਟੇਟ ਮਿਸਟਰੀਅਸ ਸਰਵਿਸ ਯੂਨੀਅਨ ਦੇ ਡੀਸੀ ਦਫਤਰ এমਪਲੋਇਜ਼ ਯੂਨੀਅਨ ਪੰਜਾਬ ਨੂੰ ਵੀ ਭੇਜੀ ਸੀ ਇਹ ਇਹ ਉਹ ਤਾਲਮਿਲ ਕਮੇਟੀ ਦੀ ਨੋਟੀਫਿਕੇਸ਼ਨ ਹੈ ਪਰ ਹੈਰਾਨੀ ਦੀ ਗੱਲ ਹੈ ਕਿ ਵੀ ਅੱਜ ਤੱਕ ਇਸ ਕਮੇਟੀ ਦੇ ਤਾਲਮਿਲ ਕਮੇਟੀ ਨੇ ਇੰਨਾ ਜਥੇਬੰਦੀਆਂ ਦੀ ਮੰਗਾਂ ਮੰਨੀਆਂ ਤੇ ਦੂਰ ਦੀ ਗੱਲ ਹੈ ਇੱਕ ਵੀ ਮੀਟਿੰਗ ਨਹੀਂ ਕੀਤੀ ਜਦੋਂ ਇਹ ਜਿਹੜੀ 10 ਸੰਬੰਧ ਜਿਹੜੀ 21 ਸੰਬੰਧ ਇਹ ਤੇ ਜਿਹੜੀ ਦੇ ਵਿੱਚ ਮਟੀਰੀਅਲ ਯੂਨੀਅਨ ਦੇ ਪ੍ਰਧਾਨ ਉਹ ਲਗਾਤਾਰ ਉਡੀਕ ਕਰ ਰਹੇ ਨੇ ਵੀ ਇੱਕ ਮੁੱਖ ਮੰਤਰੀ ਦੇ ਵੱਲੋਂ ਬਣਾਈ ਕਮੇਟੀ ਜਿਹੜੀ ਹੈ ਉਹ ਸਾਨੂੰ ਕਾਲ ਕਰੇਗੀ ਸਾਡੇ ਨਾਲ ਗੱਲਬਾਤ ਕਰੇਗੀ ਸਾਡੇ ਨਾਲ ਮਸਲੇ ਹੱਲ ਕਰੇਗੀ ਪਰ ਅਸਤਕ ਇਸ ਕਮੇਟੀ ਨੇ ਉਹਨਾਂ ਨੂੰ ਨਾ ਤਾਂ ਕਾਲ ਕੀਤਾ ਨਾ ਹੀ ਉਹਨਾਂ ਨਾਲ ਮੀਟਿੰਗ ਕੀਤੀ ਗੁਰਨਾਮ ਸਿੰਘ ਵਿਰਕ ਨੇ ਇਹ ਵੀ ਦੱਸਿਆ ਵੀ ਉਹ ਇਸ ਬਾਬਾ ਬਤ ਮੈਂਬਰਨ ਵੀ ਦੇ ਚੁਕੇ ਨੇ 16 ਜੂਨ ਨੂੰ ਜਦੋਂ ਉਹਨਾਂ ਦੀ ਮੀਟਿੰਗ ਹੋਈ ਸੀ ਵਿੱਤ ਮੰਤਰੀ ਦੇ ਨਾਲ ਉਦੋਂ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀ ਤਾਲਮੇਲ ਕਮੇਟੀ ਆ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਉਹਦੇ ਨਾਲ ਸਾਡੀ ਮੀਟਿੰਗ ਕਰਵਾਈ ਜਾਵੇ ਕਿਉਂਕਿ ਉਹ ਤਾਲਮੇਲ ਕਮੇਟੀ ਦੇ ਵਿੱਚ ਸਬੰਧਿਤ ਵਿਭਾਗਾਂ ਦੇ ਮੰਤਰੀ ਅਤੇ ਅਧਿਕਾਰੀ ਸ਼ਾਮਿਲ ਨੇ ਉਹ ਸਾਡੇ ਜਿਹੜੀਆਂ ਨੇ ਕੈਡਰ ਵਾਈਜ਼ ਮੰਗਾ ਨੇ ਉਹ ਉਸ ਕਮੇਟੀ ਦੇ ਵਿੱਚ ਹੀ ਜਿਹੜੀਆਂ ਨੇ ਪੂਰੀਆਂ ਹੋ ਸਕਦੀਆਂ ਨੇ ਪਰ ਉਹਨਾਂ ਨੇ ਦੱਸਿਆ ਵੀ ਅੱਜ ਤੱਕ ਉਹਨਾਂ ਨੂੰ ਉਸ ਕਮੇਟੀ ਦੇ ਦਰਸ਼ਨ ਤੱਕ ਨਹੀਂ ਕਰਵਾਏਗੇ ਉਹਨਾਂ ਨੇ ਦੋਸ਼ ਲਾਇਆ ਰੋਸ ਪ੍ਰਗਟ ਕੀਤਾ ਜੇ ਮੁੱਖ ਮੰਤਰੀ ਦੇ ਵੱਲੋਂ ਨਿਰਧਾਰਿਤ ਕੀਤੀ ਬਣਾਈ ਗਈ ਕਮੇਟੀ ਇੱਕ ਸਾਲ ਜਥੇਬੰਦੀ ਨਾਲ ਮੀਟਿੰਗ ਕਰਨ ਤੋਂ ਇਨਕਾਰੀ ਹੈ ਜਿਸ ਤੋਂ ਬਹੁਤ ਸਾਫ ਹੈ ਵੀ ਅਧਿਕਾਰੀ ਅਤੇ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਲਈ ਕੋਈ ਵੀ ਧਿਆਨ ਨਹੀਂ ਦੇ ਰਹੀ ਉਹਨਾਂ ਨੇ ਕਿਹਾ ਵੀ ਸ਼ਾਇਦ ਇਹ ਕਮੇਟੀਆਂ ਜਿਹੜੀਆਂ ਨੇ ਇਹ ਲੋਕ ਦੇ ਮਸਲੇ ਜਿਹੜੇ ਨੇ ਲੰਬੇ ਸਮੇਂ ਤੋਂ ਲਟਕਦੇ ਪਏ ਨੇ ਲਟਕਾਉਣ ਦੇ ਲਈ ਬਣਾਈ ਜਾਂਦੀ ਹੈ ਕਿਉਂਕਿ ਪਹਿਲਾਂ ਇੱਕ ਕਮੇਟੀ ਬਣਾਈ ਸੀ ਤਨਖਾਹ ਕਮਿਸ਼ਨ ਵਿੱਚ ਲਈ ਅਨਾਰਮਲੀਆਂ ਨੂੰ ਦੂਰ ਕਰਨ ਦੇ ਲਈ ਅਨਾਰਮਲੀ ਕਮੇਟੀ ਉਹਨੇ ਵੀ ਕੁਝ ਨਹੀਂ ਕੀਤਾ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਇੱਕ ਅਧਿਕਾਰੀ ਤੇ ਆਧਾਰਿਤ ਕਮੇਟੀ ਬਣਾਈ ਸੀ ਪਰ ਉਹਨੇ ਵੀ ਮਲਾਜ਼ਮਾਂ ਦੇ ਪੱਲੇ ਕੁਝ ਨਹੀਂ ਪਾਇਆ ਗੁਰਨਾਮ ਸਿੰਘ ਵਰਖ ਨੇ ਕਿਹਾ ਹੈ ਵੀ ਉਹ ਇਹ ਮੁੱਦਾ ਜੇ ਕਿਤੇ ਮੌਕਾ ਮਿਲਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮਿਲਣ ਦਾ ਤੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਗੇ ਵੀ ਤੁਹਾਡੇ ਵੱਲੋਂ ਬਣਾਈ ਜਿਹੜੀ ਕਮੇਟੀ ਹੈ ਉਹ ਕਮੇਟੀ ਨੇ 1 ਸਾਲ ਦੇ ਵਿੱਚ ਉਹਨਾਂ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ ਉਸ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਦੇ ਉੱਚ ਅਧਿਕਾਰੀ ਮਲਾਸਮੰਦੀਆਂ ਮੰਗਾਂ ਦੇ ਵਿੱਚ ਬਹੁਤ ਹੀ ਵੱਡੀ ਰੁਕਾਵਟ ਪਾਉਂਦੇ ਹਨ ਲੰਬੇ ਸਮੇਂ ਤੋਂ ਇੱਕ ਲਮਕਾਉਂਦੇ ਰਹਿੰਦੇ ਨੇ ਅੱਜ ਦੀ ਵੀਡੀਓ ਦੇ ਵਿੱਚ ਨਹੀਂ ਵੀਡੀਓ ਵਿੱਚ ਬਣੇ ਰਹੇ ਲਈ ਆਪਸਾ ਦਾ ਬਹੁਤ ਬਹੁਤ ਧੰਨਵਾਦ ਜੀ